ਕਿਸਾਨ ਭਰਾਵੋ, 4 ਅਕਤੂਬਰ ਦੇ ਜਿਹੜੇ ਰੇਟ ਲੈ ਕੇ ਆਪਾਂ ਸਾਰੀਆਂ ਮੰਡੀਆਂ ਦੇ ਹਾਜ਼ਰ ਹੋਏ ਆ। ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰਾਂਗੇ ਸਭ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਬਾਹਰਲੇ ਰਾਜਾਂ ਦੇ ਵਿੱਚ ਜਿਹੜੀ ਬਾਸਮਤੀ ਪੰਜਾਬ ਦੀਆਂ ਮੰਡੀਆਂ ਨਾਲੋਂ ਜਿਹੜਾ ਰੇਟ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਤੇ ਬਾਸਮਤੀ ਦਾ ਵੀ ਜਿਹੜਾ ਪੂਰਾ ਟਾਈਮ ਜ਼ੋਰਾਂ ਤੇ ਉੱਤੇ ਚੜ੍ਹਦਾ ਆ ਰਿਹਾ ਤੇ ਪਰ ਰੇਟਾਂ ਦੇ ਵਿੱਚ ਹਜੇ ਕੋਈ ਖਾਸ ਜਿਹੜਾ ਵਾਧਾ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ। ਬਾਕੀ ਪੰਜਾਬ ਦੀਆਂ ਮੰਡੀਆਂ ਨਾਲੋਂ ਜਿਹੜੀਆਂ ਬਾਹਰਲੀਆਂ ਰਾਜਾਂ ਦੀਆਂ ਮੰਡੀਆਂ, ਉਹਨਾਂ ਦੇ ਵਿੱਚ ਪੰਜਾਬ ਦੀਆਂ ਮੰਡੀਆਂ ਨਾਲੋਂ ਜ਼ਿਆਦਾ ਰੇਟ ਜਿਹੜੇ ਤੇ ਬਾਸਮਤੀ ਜਿਹੜੀ ਵਿਕ ਰਹੀ ਹੈ। ਬਾਕੀ ਕਿਸਾਨ ਵੀਰੋ, ਅੱਜ ਕੋਟਕਪੂਰਾ ਮੰਡੀ ਦੇ ਵਿੱਚ 17 ਮੋਇਸਚਰ ਤੋਂ ਵੱਧ ਵਾਲਾ ਝੋਨਾ ਜਿਹੜਾ ਮਾਰਕੀਟ ਕਮੇਟੀ ਨੇ ਮੰਡੀ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ। ਉੱਥੇ ਚੈਕਿੰਗ ਹੋਈ, 17% ਨਮੀ ਤੋਂ ਵੱਧ ਵਾਲਾ ਝੋਨਾ ਜਿਹੜਾ ਮੰਡੀ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ। ਉਹ ਮੈਂ ਵੀਡੀਓ ਤੁਹਾਨੂੰ ਇਸ ਤਰ੍ਹਾਂ ਨਹੀਂ ਦਿਖਾ ਸਕਦਾ ਕਿਉਂਕਿ ਇਹ ਬਾਅਦ ਦੇ ਵਿੱਚ ਲੜਾਈ ਦੇ ਕਾਰਨ ਬਣ ਸਕਦੇ ਆ। ਤੇ ਪਰ ਆਪਣੇ ਕੋਲ ਜਿਹੜੀ ਵੀਡੀਓ ਮਾਰਕੀਟ ਕਮੇਟੀ ਦੀ ਸਾਰੀ ਆਈ ਹੈ, ਉਹਨਾਂ ਨੇ ਐਂਟਰੀ ਨਹੀਂ ਹੋਣ ਦਿੱਤੀ ਤੇ ਕਾਫੀ ਕਿਸਾਨ ਵੀਰਾਂ ਨਾਲ ਜਿਹੜੀ ਬਹਿਸਬਾਜ਼ੀ ਹੋਈ। ਤੇ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਹੈ ਕਿ 17% ਮੋਇਸਚਰ ਵਾਲਾ ਹੀ ਜਿਹੜਾ ਝੋਨਾ ਇਸ ਵਾਰ ਮੰਡੀਆਂ ਦੇ ਵਿੱਚ ਵਿਕਣਾ। ਸੋ 6 ਮਹੀਨੇ ਫਸਲ ਲਈ ਖੜ੍ਹ ਜਾਂਦੇ ਤਾਂ 2-4 ਦਿਨਾਂ ਵਾਸਤੇ ਤੁਹਾਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਖੱਜਲ ਖਰਾਬੀ ਹੋਣ ਤੋਂ ਜਿਹੜੀ ਨਾ ਹੋਵੇ ਤੁਹਾਡੀ, ਸੋ ਸੁੱਕਾ ਝੋਨਾ ਹੀ ਮੰਡੀ ਦੇ ਵਿੱਚ ਲਿਆ ਜਾਵੇ। ਜੰਡਿਆਲਾ ਗੁਰੂ ਤੋਂ ਅੱਜ ਗੱਲ ਕਰਦੇ। ਜੰਡਿਆਲਾ ਗੁਰੂ ਦੇ ਵਿੱਚ 2500 ਰੁਪਏ ਤੋਂ ਲੈ ਕੇ 2940 ਰੁਪਏ ਤੱਕ ਜਿਹੜੀ 1509 ਵਿਕੀ ਹੈ। ਅੰਮ੍ਰਿਤਸਰ ਸਾਹਿਬ ਭਗਤਾਂ ਵਾਲੀ ਮੰਡੀ ਦੇ ਵਿੱਚ 2951 ਤੋਂ ਲੈ ਕੇ 2992 ਰੁਪਏ ਤੱਕ ਸਿਰਾ ਢੇਰੀ ਵਿਕੀ ਹੈ। ਬਟਾਲਾ ਮੰਡੀ ਦੇ ਵਿੱਚ 2700 ਤੋਂ ਲੈ ਕੇ 3010 ਰੁਪਏ। ਫਤਿਹਗੜ੍ਹ ਚੂੜੀਆਂ ਦੇ ਵਿੱਚ 1509 ਦਾ ਜਿਹੜਾ ਰੇਟ 2901 ਤੋਂ ਲੈ ਕੇ 3001। ਰਦੌਰ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 3200 ਰੁਪਏ ਪ੍ਰਤੀ ਕੁਇੰਟਲ ਲੱਗਿਆ। ਕੈਂਥਲ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2900। ਕੋਸੀ ਕਲਾਂ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2661 ਰੁਪਏ। ਡਬਰਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2600 ਤੋਂ ਲੈ ਕੇ 2700 ਰੁਪਏ ਤੱਕ। ਇਸ ਮੰਡੀ ਦੇ ਵਿੱਚ 95 ਰੁਪਈਆਂ ਦਾ ਜਿਹੜਾ ਵਾਧਾ ਦੇਖਣ ਨੂੰ ਮਿਲਿਆ ਆਮ ਕੱਲ੍ਹ ਦੇ ਰੇਟ ਨਾਲੋਂ। ਟੋਹਾਣਾ ਮੰਡੀ ਦੇ ਵਿੱਚ 1509 ਦਾ ਜਿਹੜਾ 3000 ਦਾ। ਸੋਨੀਪਤ ਮੰਡੀ ਦੇ ਵਿੱਚ 1509 ਦਾ ਜਿਹੜਾ 3001 ਰੁਪਈਆ। ਹੱਥ ਦੀ ਝਾੜੀ ਹੋਈ ਬਾਸਮਤੀ ਤੇ ਕੰਬਾਈਨ ਦੀ ਵੱਢੀ ਹੋਈ ਬਾਸਮਤੀ 2751। ਬੂੰਦੀ ਮੰਡੀ ਦੇ ਵਿੱਚ 1847 ਦਾ ਜਿਹੜਾ ਰੇਟ 2600, 1509 ਦਾ ਜਿਹੜਾ 2870 ਰੁਪਏ। ਲਾਡਵਾ ਮੰਡੀ ਦੇ ਵਿੱਚ 1847 ਦਾ 2700 ਤੇ 5 ਰੁਪਏ ਰੇਟ ਲੱਗਿਆ। ਘਨੌਰ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 3000, 3100, ਸੌਰੀ, 3101 ਰੁਪਏ। ਸੰਭਲ ਮੰਡੀ ਦੇ ਵਿੱਚ PHR 10, ਇਹ ਵੀ ਬਾਸਮਤੀ ਦੀ ਉਧਰਲੀ ਕੋਈ ਕੁਆਲਿਟੀ ਹੈ ਜੀ, 2250 ਰੁਪਏ ਜਿਹੜਾ ਰੇਟ ਲੱਗਿਆ। ਨਰੇਲਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 3127। ਤਰਾਵੜੀ ਮੰਡੀ ਦੇ ਵਿੱਚ 1509 ਦਾ ਜਿਹੜਾ 2800 ਰੁਪਏ। ਖੈਰ ਮੰਡੀ ਦੇ ਵਿੱਚ 1509 2952 ਰੁਪਏ। ਦਿੱਲੀ ਦੇ ਵਿੱਚ ਜਿਹੜੀ ਅੱਜ ਕਣਕ ਦਾ ਜਿਹੜਾ ਰੇਟ 3000 ਰੁਪਈਆ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ। ਕਣਕ ਹੀ ਬਾਸਮਤੀ ਨਾਲੋਂ ਟੌਪ ਤੇ ਜਾ ਰਹੀ ਹੈ। ਕਿਸਾਨ ਭਰਾਵੋ, ਅੱਜ ਦੀਆਂ ਮੰਡੀਆਂ ਦੇ ਤਾਜ਼ੇ ਰੇਟ।